ਉਹਦਾ ਨਤੀਜਾ ਹੀ ਆਪਾਂ ਪਛੜ ਗਏ ਜੀ ਚੰਦੀ ਸਾਹਿਬ।
ਆ ਢਿੱਲੋਂ ਸਾਹਿਬ, Pakistan ਨੇ ਆਪਣੀ ਹਵਾਈ ਫੌਜ ਨੂੰ ਜਿਹੜਾ ਅਲਰਟ ਕੀਤਾ ਜੀ, ਕੁਛ ਭਾਰਤ ਸਰਕਾਰ ਵੱਲੋਂ ਵੀ ਧਮਕੀਆਂ ਦਿੱਤੀਆਂ ਗਈਆਂ ਸੀ ਤੇ ਉਹ ਕਾਫੀ ਚਿੰਤਾ ਦੇ ਵਿੱਚ ਹੈ ਜੀ।
ਦੇਖੋ, ਪਹਿਲਾਂ ਵੀ ਜਦੋਂ ਪੁਲਵਾਮਾ ਵਾਲਾ ਮਾਮਲਾ ਹੋਇਆ ਤੇ ਤੁਹਾਨੂੰ ਪਤਾ ਉਦੋਂ ਇੱਕ ਸਰਜੀਕਲ ਸਟ੍ਰਾਈਕ ਕੀਤੀ ਸੀ ਭਾਰਤ ਸਰਕਾਰ ਨੇ ਔਰ ਉਹ ਸਰਜੀਕਲ ਸਟ੍ਰਾਈਕ ਦੇ ਨਾਲ ਕਾਫੀ ਉਸ ਵੇਲੇ ਜਿਹੜੇ ਇਸ ਖਿੱਤੇ ਦੇ ਵਿੱਚ ਜਿਹੜੀ ਹੈਗੀ ਆ ਅਸਾਵਾਂਪਣ ਕਾਫੀ ਕੁਝ ਹੋ ਗਿਆ ਸੀ ਔਰ ਸਾਡਾ ਇੱਕ ਜਿਹੜਾ ਹੈਗਾ ਪਾਇਲਟ ਉਹ ਵੀ ਫੜਿਆ ਗਿਆ ਸੀ ਤੇ ਫਿਰ ਅਮਰੀਕਾ ਦੇ ਦਖਲ ਦੇ ਨਾਲ ਉਹਨੂੰ ਵਾਪਸ ਕਰਵਾਇਆ।
ਜੀ, ਹੂੰ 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 ਹੂੰ
ਇਹ ਹੁਣ Pakistan ਵਾਲਿਆਂ ਨੂੰ ਵੀ ਇਸ ਗੱਲ ਦਾ ਪਤਾ ਹੈ ਕਿ ਜੇ ਸਤਾਈ ਅਠਾਈ ਬੰਦੇ ਮਰਦੇ ਹੈ, ਭਾਰਤ ਚੁੱਪ ਕਰਕੇ ਤਾਂ ਨਹੀਂ ਬੈਠੂਗਾ, ਉਹਦਾ ਵੀ ਕੋਈ ਨਾ ਕੋਈ ਰਿਐਕਸ਼ਨ ਹੋਊਗਾ।
ਜੀ। ਹੂੰ ਹੂੰ
ਤੇ ਮੈਂ ਸਮਝਦਾ ਵੀ ਇਹ ਇਹ ਤਾਂ ਗੱਲ ਨਹੀਂ ਹੋਣੀ ਚਾਹੀਦੀ ਕਿ ਆਪਾਂ ਜੇ ਉਧਰਲੇ ਦਹਿਸ਼ਤਗਰਦਾਂ ਨੇ ਸਾਡੇ ਬੰਦੇ ਮਾਰ ਦਿੱਤੇ, ਅਸੀਂ ਉਹਨਾਂ ਦੇ ਮਾਰ ਦਈਏ, ਇਹ ਗੱਲ ਨਹੀਂ ਹੋਣੀ ਚਾਹੀਦੀ।
ਹੂੰ
ਪਰ ਘੱਟੋ ਘੱਟ ਆਪ ਦੀ ਜਿਹੜੀ ਹੈ ਹੋਂਦ ਹੋਂਦ ਤਾਂ ਮੋਦੀ ਸਰਕਾਰ ਵੀ ਦਿਖਾਊਗੀ ਨਾ ਵੀ ਅਸੀਂ ਹੈਗੇ ਆ।
ਹੂੰ ਹੂੰ
ਜੇ ਹਵਾਈ ਅੱਡੇ ਦੇ ਉੱਤੇ ਮੀਟਿੰਗ ਹੁੰਦੀ ਹੈ, ਕੱਲ ਵੀ ਮੀਟਿੰਗਾਂ ਹੋਈਆਂ ਨੇ, ਸ਼ਾਇਦ ਰਾਤ ਵੀ ਮੀਟਿੰਗਾਂ ਹੋਈਆਂ ਹੋਣ ਔਰ ਉਹ ਮੀਟਿੰਗਾਂ ਜਿਹੜੀਆਂ ਉਹ ਕਾਹਦੇ ਵਾਸਤੇ ਕਰਦੇ ਆ?
ਜੀ,
ਕੋਈ ਨਾ ਕੋਈ ਬੁਣਤ ਤਾਂ ਬੁਣੀ ਜਾ ਰਹੀ ਹੈ ਜੀ।
ਹੂੰ ਹੂੰ
ਸੋ ਇਹ ਕੁਦਰਤੀ ਤੌਰ ਤੇ ਉੱਤੇ ਉਹਨਾਂ ਨੇ ਹੁੰਦਾ ਵੀ ਉਹਨਾਂ ਨੇ ਆਪਣੀ ਫੌਜ ਜਿਹੜੀ ਹਵਾਈ ਫੌਜ ਨੂੰ ਅਲਰਟ ਕਰ ਦਿੱਤਾ ਹੈ ਕਿ ਚੌਕਸ ਰਹੋ, ਕੋਈ ਨਾ ਕੋਈ ਗੜਬੜ ਹੋ ਸਕਦੀ ਹੈ।
ਜੀ।
ਇਹ ਚੌਕਸ ਕੀਤਾ ਜੀ, ਚੌਕਸ ਤੋਂ ਲੱਗਦਾ ਵੀ ਉਹਦੇ ਚ ਥੋੜੀ ਬਹੁਤੀ ਜਿਹੜੀ ਹੈਗੀ ਹੈ ਉਹਨਾਂ ਨੂੰ ਕੋਈ ਸੂਹ ਮਿਲੀ ਵੀ ਹੈ ਜਾਂ ਉਹਨਾਂ ਨੂੰ ਕੋਈ ਡਰ ਮਹਿਸੂਸ ਹੋ ਰਿਹਾ ਹੈ, ਇਸੇ ਕਰਕੇ ਉਹਨਾਂ ਨੇ ਆਪਣੀ ਫੌਜ ਨੂੰ ਜਿਹੜਾ ਹਵਾਈ ਫੌਜ ਨੂੰ ਚੌਕਸ ਕੀਤਾ ਹੈ ਜੀ।
ਆ ਬਿਲਕੁਲ ਜੀ, ਨਾਲ ਮੈਂ ਫੇਰ ਦੁਬਾਰਾ ਦੱਸਣਾ ਚਾਹੁੰਦਾ ਜੀ, ਜਿਹੜਾ ਨਗਰ ਕੀਰਤਨ ਹੁੰਦਾ ਮਾਲਟਨ ਗੁਰਦੁਆਰਾ ਤੋਂ ਮਿਸੀਸਾਗਾ ਤੋਂ ਲੈ ਕੇ ਰੈਕਸਟਲ ਗੁਰਦੁਆਰੇ ਤੱਕ, ਸਿੱਖ ਸਪਿਰਚੁਅਲ ਸੈਂਟਰ ਤੱਕ, ਉਹ ਚਾਰ ਮਈ ਨੂੰ ਹੋ ਰਿਹਾ ਤੇ ਉਸ ਦੇ ਵਿੱਚ P T N twenty four ਜਿਹੜਾ ਤੁਹਾਨੂੰ ਲਾਈਵ ਦਿਖਾਊਗਾ। ਉਸ ਤੋਂ ਨੈਕਸਟ ਵੀਕਐਂਡ ਤੇ ਫਿਰ ਦੁਬਾਰਾ ਨਗਰ ਕੀਰਤਨ ਦਿਖਾਇਆ ਜਾਊਗਾ। ਕਿਸੇ ਨੇ ਆਪਣੇ ਬਿਜ਼ਨਸ ਨੂੰ ਸਪਾਂਸਰ ਕਰਨਾ।